ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਕਥਾ ਵਿਚਾਰ ਦਾ ਜਿਹੜਾ ਵਿਸ਼ਾ ਹੈ ਜੀ, ਜੇਕਰ ਤੁਹਾਡੇ ਵੀ ਘਰ ਵਿੱਚ ਕੁੱਤਾ ਆਉਂਦਾ ਹੈ ਤੇ ਤੁਹਾਡੇ ਘਰ ਵਿੱਚ ਆ ਕੇ ਉਹ ਇੱਕ ਕੰਮ ਕਰਦਾ ਹੈ ਤਾਂ ਸਮਝ ਲਓ ਹੁਣ ਤੁਹਾਡੇ ਮਾੜੇ ਦਿਨ ਖਤਮ ਹੋ ਜਾਣਗੇ। ਉਸ ਤੋਂ ਪਹਿਲਾਂ ਸਾਧ ਸੰਗਤ ਜੀ, ਤੁਹਾਡੇ ਅੱਗੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਵੀ ਲਗਵਾ ਦੇਣਾ ਜੀ। ਆਓ ਜੀ, ਹੁਣ ਅਸੀਂ ਕਥਾ ਵਿਚਾਰ ਤੇ ਸਾਂਝ ਪਾਉਂਦੇ ਹਾਂ। ਸਾਨੂੰ ਕਰਮ ਕਰਨ ਲਈ ਪਰਮਾਤਮਾ ਜੀ ਨੇ ਤਾਂ ਸਾਧ ਸੰਗਤ ਜੀ ਸੁਤੰਤਰ ਕੀਤਾ ਹੋਇਆ ਹੈ। ਆਪਾਂ ਕਿਵੇਂ ਦੇ ਕਰਮ ਕਰਨੇ ਹਨ, ਚੰਗੇ ਜਾਂ ਮਾੜੇ, ਉਹ ਸਾਡੀ ਤਾਂ ਆਪਣੀ ਸੋਚ ਹੈ। ਆਪਾਂ ਜਿਵੇਂ ਦੇ ਕਰਮ ਕਰਾਂਗੇ ਸਾਨੂੰ ਫਲ ਵੀ ਉਵੇਂ ਦਾ ਹੀ ਮਿਲੇਗਾ। ਇਸ ਲਈ ਕਿਹਾ ਜਾਂਦਾ ਹੈ ਕਿ ਚੰਗੇ ਕਰਮ ਕਰੋ, ਬਾਕੀ ਸਭ ਪਰਮਾਤਮਾ ਤੇ ਛੱਡ ਦਿਓ। ਆਪਾਂ ਅਕਸਰ ਹੀ ਘਰ ਆਏ ਕਿਸੇ ਗਰੀਬ ਨੂੰ ਜਾਂ ਜਦੋਂ ਕੁੱਤਾ ਘਰ ਵਿੱਚ ਆ ਜਾਂਦਾ ਹੈ ਉਸ ਨੂੰ ਝਿੜਕ ਕੇ ਭਜਾ ਦਿੰਦੇ ਹਾਂ। ਕਈ ਵਾਰ ਤਾਂ ਕੁੱਤੇ ਨੂੰ ਮਾਰਨ ਵੀ ਲੱਗ ਜਾਂਦੇ ਹਾਂ, ਜੋ ਕਿ ਬਹੁਤ ਵੱਡਾ ਪਾਪ ਹੁੰਦਾ ਹੈ। ਕਦੇ ਵੀ ਕਿਸੇ ਬੇਜ਼ੁਬਾਨ ਨੂੰ ਨਾ ਮਾਰਿਆ ਕਰੋ। ਇਹਨਾਂ ਦੀਆਂ ਦੁਆਵਾਂ ਵਿੱਚ ਵੀ ਬੜਾ ਅਸਰ ਹੁੰਦਾ ਹੈ ਤੇ ਬਦਦੁਆਵਾਂ ਦੇ ਵਿੱਚ ਵੀ। ਕਿਸੇ ਮਹਾਂਪੁਰਖ ਨੇ ਇੱਕ ਕੁੱਤੇ ਨੂੰ ਕਿਹਾ ਕਿ ਤੇਰੀਆਂ ਦੋ ਚੀਜ਼ਾਂ ਮੈਨੂੰ ਬਿਲਕੁਲ ਚੰਗੀਆਂ ਨਹੀਂ ਲੱਗਦੀਆਂ। ਕੁੱਤੇ ਨੇ ਅੱਗੋਂ ਪੁੱਛਿਆ, ਜੀ ਕਿਹੜੀਆਂ? ਤਾਂ ਮਹਾਂਪੁਰਖ ਜੀ ਕਹਿੰਦੇ ਹਨ, ਤੂੰ ਹਮੇਸ਼ਾ ਲੋਕਾਂ ਦੀਆਂ ਕੰਧਾਂ ਤੇ ਪੇਸ਼ਾਬ ਕਰਦਾ ਹੈ, ਜੋ ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ। ਅੱਗੋਂ ਕੁੱਤੇ ਨੇ ਬੜਾ ਸੋਹਣਾ ਜਵਾਬ ਦਿੱਤਾ ਕਿ ਮੈਂ ਧਰਤੀ ਤੇ ਇਸ ਲਈ ਨਹੀਂ ਕਰਦਾ ਕਿਉਂਕਿ ਇਸ ਧਰਤੀ ਤੇ ਬੈਠ ਕੇ ਕਈ ਗੁਰੂਆਂ ਪੀਰਾਂ ਨੇ ਤਪੱਸਿਆ ਕੀਤੀ ਹੈ, ਵਾਹਿਗੁਰੂ ਦਾ ਨਾਮ ਲਿਆ ਹੈ, ਇਸ ਕਰਕੇ ਮੈਂ ਧਰਤੀ ਤੇ ਨਹੀਂ ਕਰਦਾ। ਮੈਂ ਇਸ ਧਰਤੀ ਨੂੰ ਅਪਵਿੱਤਰ ਨਹੀਂ ਕਰਨਾ ਚਾਹੁੰਦਾ। ਮਹਾਂਪੁਰਸ਼ ਕੁੱਤੇ ਦੀ ਇਹ ਗੱਲ ਸੁਣ ਕੇ ਬੜੇ ਪ੍ਰਸੰਨ ਹੋਏ। ਕਹਿੰਦੇ, ਦੂਜੀ ਤੇਰੀ ਗੱਲ ਇਹ ਪਸੰਦ ਨਹੀਂ ਕਿ ਜਦੋਂ ਵੀ ਕੋਈ ਭਿਖਾਰੀ ਕਿਸੇ ਦੇ ਘਰ ਮੰਗਣ ਆਉਂਦਾ ਹੈ ਤੂੰ ਉਸ ਦੇ ਪਿੱਛੇ ਬਹੁਤ ਹੀ ਜ਼ਿਆਦਾ ਭੌਂਕਦਾ ਹੈ, ਉਸ ਨੂੰ ਪਰੇਸ਼ਾਨ ਕਰਦਾ ਹੈ। ਕੁੱਤੇ ਨੇ ਫਿਰ ਬੜਾ ਸੋਹਣਾ ਜਵਾਬ ਦਿੱਤਾ, ਮੈਂ ਤਾਂ ਭੌਂਕਦਾ ਹਾਂ ਕਿ ਪਰਮਾਤਮਾ ਨੇ ਉਸ ਨੂੰ ਦੋ ਹੱਥ ਦਿੱਤੇ ਹਨ ਮਿਹਨਤ ਕਰਨ ਦੇ ਲਈ, ਉਹ ਮਿਹਨਤ ਕਰਕੇ ਆਪਣਾ ਢਿੱਡ ਪਾਲ ਸਕਦਾ ਹੈ, ਪਰ ਉਹ ਮਿਹਨਤ ਛੱਡ ਕੇ ਲੋਕਾਂ ਕੋਲੋਂ ਮੰਗਦਾ ਕਿਉਂ ਹੈ? ਤੂੰ ਕਿਰਤ ਕਰ, ਨਾਮ ਜਪ, ਵਾਹਿਗੁਰੂ ਹਰ ਚੀਜ਼ ਵਿੱਚ ਤੇਰੇ ਬਰਕਤ ਪਾ ਦੇਣਗੇ। ਇਹ ਸਭ ਗੱਲਾਂ ਸੁਣ ਕੇ ਮਹਾਂਪੁਰਸ਼ ਜੀ ਤਾਂ ਬੜੇ ਪ੍ਰਸੰਨ ਹੋਏ। ਤੀਜੀ ਗੱਲ ਕਹੀ, ਤੂੰ ਰਾਤ ਨੂੰ ਜ਼ੋਰ-ਜ਼ੋਰ ਦੀ ਕਿਉਂ ਭੌਂਕਦਾ ਤੇ ਲੋਕਾਂ ਦੀ ਨੀਂਦ ਨੂੰ ਖਰਾਬ ਕਰ ਦਿੰਦਾ ਹੈ? ਤਾਂ ਕੁੱਤੇ ਨੇ ਫਿਰ ਅੱਗੋਂ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦਾ ਮੈਂ ਭੌਂਕਦਾ ਤਾਂ ਹਾਂ ਕਿ ਮਨੁੱਖ ਤੂੰ ਬੇਚਿੰਤ ਹੋ ਕੇ ਰੱਬ ਨੂੰ ਭੁੱਲ ਕੇ ਸੌਂ ਜਾ, ਪਰ ਤੂੰ ਸੌਂ ਵੀ ਜਾਂਦਾ ਹੈ ਪਰ ਰੱਬ ਨੂੰ ਕਿਉਂ ਭੁੱਲ ਜਾਂਦਾ ਹੈ? ਉਹ ਕਿੰਨੀ ਗਹਿਰੀ ਨੀਂਦ ਵਿੱਚ ਹੁੰਦੇ ਹਨ ਤੇ ਅੰਮ੍ਰਿਤ ਵੇਲੇ ਦਾ ਖਿਆਲ ਹੀ ਨਹੀਂ ਹੁੰਦਾ। ਭੌਂਕ ਕੇ ਉਹਨਾਂ ਨੂੰ ਜਗਾਉਣਾ ਚਾਹੁੰਦਾ ਹਾਂ ਕਿ ਉਹ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦਾ ਨਾਮ ਜਪ ਕੇ ਆਪਣੀ ਜ਼ਿੰਦਗੀ ਨੂੰ ਸਵਾਰ ਲੈਣ।
ਕਿਉਂਕਿ ਜੋ ਵੀ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਜੀ ਨੂੰ ਯਾਦ ਕਰਦਾ ਹੈ, ਉਹਦੇ ਘਰ ਦੇ ਕਲਹ ਕਲੇਸ਼ ਹਮੇਸ਼ਾ ਲਈ ਖਤਮ ਹੋ ਜਾਂਦੇ ਹਨ ਤੇ ਬਰਕਤ ਹਮੇਸ਼ਾ ਵਾਸ ਕਰਦੀ ਹੈ। ਮੈਂ ਐਵੇਂ ਹੀ ਵਿਅਰਥ ਵਿੱਚ ਨਹੀਂ ਭੌਂਕਦਾ। ਉਸ ਦੀ ਗਹਿਰਾਈ ਨੂੰ ਸਮਝੋ ਅਤੇ ਕਦੇ ਵੀ ਉਸ ਨੂੰ ਨਾ ਮਾਰਿਆ ਕਰੋ। ਬਸ ਇੱਕ ਰੋਟੀ ਪਾਓ, ਪਾਣੀ ਪਿਆਓ, ਉਹ ਤੁਹਾਡੀ ਜ਼ਿੰਦਗੀ ਬਦਲ ਦੇਵੇਗਾ। ਕਿਹਾ ਜਾਂਦਾ ਹੈ ਬੇਜ਼ੁਬਾਨਾਂ ਦੀ ਜਿਹੜੀ ਆਵਾਜ਼ ਨਹੀਂ ਹੁੰਦੀ, ਇਹਨਾਂ ਦੀਆਂ ਤਾਂ ਦੁਆਵਾਂ ਤੇ ਬਦਦੁਆਵਾਂ ਦੋਨੋਂ ਹੀ ਅਸਰ ਕਰਦੀਆਂ ਹਨ। ਤੁਹਾਡੇ ਵੱਲੋਂ ਪਾਈ ਹੋਈ ਇੱਕ ਰੋਟੀ ਉਹ ਹਮੇਸ਼ਾ ਯਾਦ ਰੱਖਦੇ ਹਨ। ਆਖਦੇ ਹਨ ਜੀ, ਇੱਕ ਨਗਰ ਦੇ ਵਿੱਚ ਦੋ ਭੈਣਾਂ ਦਾ ਵਿਆਹ ਹੋ ਗਿਆ ਸੀ, ਇੱਕੋ ਹੀ ਘਰ ਦੇ ਵਿੱਚ ਹੋਇਆ। ਕਹਿੰਦੇ ਇੱਕ ਦਿਨ ਨਾ ਪਹਿਲਾਂ ਵੱਡੀ ਨੇ ਮਧਾਣੀ ਪਾਈ ਤੇ ਉਹਨੂੰ ਇੱਕ ਕੰਮ ਯਾਦ ਆ ਗਿਆ। ਮਧਾਣੀ ਕੱਢ ਕੇ ਮੱਖਣ ਦਾ ਬਾਟਾ ਪਾਸੇ ਰੱਖ ਕੇ ਅੰਦਰ ਨੂੰ ਚਲੀ ਗਈ। ਕਹਿੰਦੇ ਇੱਕ ਕੁੱਤਾ ਆਇਆ ਤੇ ਉਸਨੇ ਮੱਖਣ ਦੇ ਵਿੱਚ ਸਾਰਾ ਮੂੰਹ ਪਾ ਦਿੱਤਾ। ਹੁਣ ਉਹ ਕਹਿੰਦੀ, ਇਹ ਮੱਖਣ ਦੇ ਵਿੱਚ ਮੂੰਹ ਕੁੱਤੇ ਨੇ ਪਾ ਲਿਆ ਹੈ, ਹੁਣ ਇਹਨੇ ਇਸ ਨੂੰ ਖਰਾਬ ਤਾਂ ਕਰ ਹੀ ਦਿੱਤਾ ਹੈ, ਹੁਣ ਇਹੀ ਖਾ ਲਵੇ, ਮੈਂ ਤਾਂ ਇਹ ਡੋਲ੍ਹਣਾ ਹੀ ਸੀ, ਮੇਰਾ ਕਿਹੜਾ ਕਿਸੇ ਦੇ ਕੰਮ ਆਉਣਾ ਸੀ। ਕੁੱਤੇ ਨੇ ਸਾਰਾ ਮੱਖਣ ਖਾ ਲਿਆ। ਫਿਰ ਉਸ ਤੋਂ ਬਾਅਦ ਉਸਨੇ ਸਵਾਹ ਨਾਲ ਚੰਗੀ ਤਰ੍ਹਾਂ ਭਾਂਡਾ ਮਾਂਜ ਕੇ ਸਾਫ਼ ਕਰ ਲਿਆ। ਕਹਿੰਦੇ ਦੂਜੇ ਦਿਨ ਉਹ ਛੋਟੀ ਭੈਣ ਉਸਦੀ ਜਿਹੜੀ ਸੀ, ਉਹ ਕਹਿੰਦੀ ਅੱਜ ਮੈਂ ਮਧਾਣੀ ਲਾਉਂਦੀ ਹਾਂ। ਉਹ ਕਹਿੰਦੀ ਜੀ ਚੱਲ ਠੀਕ ਹੈ, ਅੱਜ ਤੂੰ ਰਿੜਕ ਲੈ। ਕਹਿੰਦੇ ਉਹਨੇ ਵੀ ਸਾਰਾ ਮੱਖਣ ਕੱਢ ਕੇ ਬਾਟਾ ਬਾਹਰ ਰੱਖ ਕੇ ਅੰਦਰ ਕਿਸੇ ਕੰਮ ਨੂੰ ਚਲੀ ਗਈ। ਇੰਨੇ ਨੂੰ ਕੋਈ ਹੋਰ ਕੁੱਤਾ ਆਇਆ, ਉਸ ਕੁੱਤੇ ਨੇ ਵੀ ਉੱਦਾਂ ਹੀ ਕੀਤਾ, ਉਸਨੇ ਮੱਖਣ ਵਿੱਚ ਸਾਰਾ ਮੂੰਹ ਪਾ ਲਿਆ। ਕਹਿੰਦੇ ਉਹ ਭੱਜੀ ਗਈ ਤੇ ਜਾ ਕੇ ਉਹਨੇ ਇੱਕ ਡੰਡਾ ਫੜਿਆ, ਡੰਡਾ ਫੜ ਕੇ ਉਹਨੇ ਕੁੱਤੇ ਦੇ ਲੱਕ 'ਚ ਮਾਰਿਆ। ਕਹਿੰਦੇ ਲੱਕ 'ਚ ਇੰਨੀ ਜ਼ੋਰ ਨਾਲ ਮਾਰਿਆ ਕਿ ਕਹਿੰਦੇ ਉਹਦਾ ਲੱਕ ਹੀ ਟੁੱਟ ਗਿਆ। ਕਹਿੰਦੇ ਉਹ ਦਰਦ ਦੇ ਨਾਲ ਚੀਕਾਂ ਮਾਰਨ ਲੱਗ ਪਿਆ ਤੇ ਉੱਥੇ ਹੀ ਉਸਦੀ ਮੌਤ ਹੋ ਗਈ। ਕਹਿੰਦੇ ਜਦੋਂ ਉਹਦੀ ਮੌਤ ਹੋਈ ਤਾਂ ਕੁਝ ਸਮਾਂ ਲੰਘਿਆ, ਉਹ ਜਦੋਂ ਉਹਨੇ ਪ੍ਰਾਣ ਤਿਆਗੇ, ਪਰਮਾਤਮਾ ਨੇ ਉਹਦਾ ਲੇਖਾ ਜੋਖਾ ਕੀਤਾ। ਕਹਿੰਦੇ ਉਹ ਦੋਵਾਂ ਭੈਣਾਂ ਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਈ। ਹੁਣ ਕਹਿੰਦੇ ਜਿਹੜੇ ਪਹਿਲੇ ਕੁੱਤੇ ਨੂੰ ਜਿਹੜਾ ਘਿਓ ਖਵਾਇਆ ਸੀ, ਉਹ ਵੱਡੀ ਘਰ ਆਇਆ ਪੁੱਤ ਬਣ ਕੇ, ਜਿਹਦਾ ਲੱਕ ਤੋੜਿਆ ਸੀ ਉਹ ਛੋਟੀ ਦੇ ਘਰ ਆਇਆ ਪੁੱਤ ਬਣ ਕੇ। ਕਹਿੰਦੇ ਜਿਹੜੀ ਉਹਦੀ ਬਦਦੁਆ ਸੀ ਨਾ, ਉਸ ਕਰਕੇ ਉਸਦਾ ਜਨਮ ਉਸ ਦੇ ਘਰ ਹੀ ਹੋਇਆ ਸੀ। ਕਿਉਂਕਿ ਜਦੋਂ ਉਹ ਮਰਨ ਲੱਗਾ ਸੀ ਨਾ, ਉਹਨੇ ਕਿਹਾ ਸੀ ਜਿਵੇਂ ਜਿਵੇਂ ਤੂੰ ਮੇਰਾ ਲੱਕ ਤੋੜਿਆ ਸੀ ਨਾ, ਤੂੰ ਮੇਰੀ ਜਾਨ ਲਈ ਸੀ, ਉਵੇਂ ਮੈਂ ਤੇਰਾ ਲੱਕ ਤੋੜ ਕੇ ਤੂੰ ਆਪਣੀ ਜਾਨ ਦੀ ਭੀਖ ਮੰਗੇਂਗੀ ਮੇਰੇ ਕੋਲੋਂ। ਕਹਿੰਦੇ ਜਿਹੜੀ ਵੱਡੀ ਭੈਣ, ਹੌਲੀ ਹੌਲੀ ਸਮਾਂ ਲੰਘਦਾ ਗਿਆ ਤੇ ਜਿਹੜਾ ਵੱਡੀ ਭੈਣ ਦਾ ਜਵਾਕ ਸੀ ਨਾ, ਉਸ ਸਮੇਂ ਦੇ ਨਾਲ ਉਸ ਨੂੰ ਉਹ ਰੋਟੀ ਪਾਣੀ ਖਵਾਉਣਾ ਤੇ ਬੜੇ ਹੀ ਨਿਰੋਗ ਤੇ ਸਰੀਰ ਉਹਦਾ ਸੀਗਾ ਤੇ ਹਸਮੁਖ ਹੋਣ ਕਰਕੇ ਸਾਰਿਆਂ ਦਾ ਹੀ ਉਸ ਬੱਚੇ ਨੇ ਦਿਲ ਜਿੱਤ ਲਿਆ ਕਰਨਾ। ਉਸ ਬੱਚੇ ਨੂੰ ਚੁੱਕਣ ਦੀ ਤਾਂਘ ਹਰ ਇੱਕ ਨੂੰ ਲੱਗੀ ਰਹਿੰਦੀ ਸੀ। ਤੇ ਜਿਹੜਾ ਛੋਟੀ ਭੈਣ ਦਾ ਜਵਾਕ ਸੀ, ਜਿਸ ਦਿਨ ਤੋਂ ਉਸਨੇ ਜਨਮ ਲਿਆ ਸੀ ਉਸ ਦਿਨ ਤੋਂ ਬਿਮਾਰ ਰਹਿਣ ਲੱਗ ਪਿਆ। ਕਹਿੰਦੇ ਜੋ ਖਰਚਾ ਸੀ ਉਹ ਉਸ ਤੇ ਲਾਈ ਜਾਇਆ ਕਰਨਾ, ਜਿੰਨਾ ਕਮਾਉਣਾ ਉਸ ਦੇ ਬੱਚੇ ਤੇ ਹੀ ਲੱਗ ਜਿਆ ਕਰਨਾ। ਵੱਡੇ ਨੇ ਜੋ ਕਮਾਉਣਾ, ਉਹਨੇ ਦਿਨ ਰਾਤ ਚੌਗਣੀ ਤਰੱਕੀ ਕਰਨੀ। ਤੇ ਕਹਿੰਦੇ ਸਮਾਂ ਆਪਣੀ ਚਾਲ ਚੱਲਦਾ ਗਿਆ। ਕਹਿੰਦੇ ਹੁਣ ਦੋਵੇਂ ਜਾਣੇ ਜਵਾਨ ਹੋ ਗਏ ਤੇ ਉਦੋਂ ਛੋਟੀ ਭੈਣ ਦਾ ਘਰ ਵਾਲਾ ਸੀ, ਉਹ ਵੀ ਅਕਾਲ ਚਲਾਣਾ ਕਰ ਗਿਆ।
ਉਹਦਾ ਮੁੰਡਾ ਸੀ ਨਾ, ਉਹ ਕਹਿੰਦੇ ਕਿ ਹੁਣ ਇੱਕ ਤਾਂ ਸਹਾਰਾ ਚਲਿਆ ਗਿਆ, ਹੁਣ ਮੈਂ ਸਿਰਫ ਇਹਦਾ ਹੀ ਸਹਾਰਾ ਹਾਂ। ਜਿਵੇਂ ਇਹਨੇ ਮੇਰਾ ਲੱਕ ਤੋੜਿਆ ਸੀ ਨਾ, ਉਵੇਂ ਮੈਂ ਇਹਦਾ ਲੱਕ ਤੋੜ ਕੇ ਚਲੇ ਜਾਣਾ ਹੈ। ਹੁਣ ਉਹਨਾਂ ਦੋਨਾਂ ਮੁੰਡਿਆਂ ਨੂੰ ਆਪਣਾ ਪਿਛਲਾ ਜਨਮ ਯਾਦ ਸੀ। ਉਹਦੀ ਵੱਡੀ ਭੈਣ ਦੇ ਮੁੰਡੇ ਨੇ ਹਮੇਸ਼ਾ ਕਿਹਾ ਕਰਨਾ, ਜੋ ਗਲਤੀ ਇਹਦੇ ਤੋਂ ਹੋਈ ਹੈ ਉਹ ਹੋ ਗਈ, ਹੁਣ ਤੂੰ ਇਹਦੇ ਨਾਲ ਐਵੇਂ ਨਾ ਕਰ। ਉਹ ਕਹਿੰਦਾ, ਨਹੀਂ, ਇਹ ਕਰਮ ਕਰਨ ਲਈ ਤਾਂ ਸੁਤੰਤਰ ਸੀ ਨਾ, ਜੇ ਮੈਂ ਇਹਦੇ ਮੱਖਣ ਦੇ ਕੌਲੇ ਵਿੱਚ ਮੂੰਹ ਪਾ ਲਿਆ ਸੀ ਤਾਂ ਕਿੱਡੀ ਕੁ ਗਲਤੀ ਹੋ ਗਈ ਸੀ। ਇਹ ਮੈਨੂੰ ਕਹਿ ਦਿੰਦੀ ਜਾਂ ਮੈਨੂੰ ਪਰਾਂ ਨੂੰ ਤੋਰ ਦਿੰਦੀ, ਪਰ ਹਾਂ ਜੇ ਇਹ ਕੌਲਾ ਮੈਨੂੰ ਹੀ ਦੇ ਦਿੰਦੀ, ਜਿਵੇਂ ਤੈਨੂੰ ਉਹਨੇ ਦੁਆਵਾਂ ਦੇ ਕੇ ਕੌਲੇ ਦਾ ਸਾਰਾ ਹੀ ਮੱਖਣ ਖਵਾ ਦਿੱਤਾ ਸੀ, ਮੈਂ ਇਸ ਨੂੰ ਦੁਆਵਾਂ ਦੇ ਦੇਣੀਆਂ ਸੀ ਤੇ ਦਿਨ ਰਾਤ ਮੈਨੂੰ ਵੀ ਤਰੱਕੀ ਕਰਨ ਨੂੰ ਮਿਲ ਜਾਣੀ ਸੀ। ਇਹਦੇ ਨਾਲ ਇਹ ਸਾਰਾ ਕੁਝ ਤਾਂ ਹੀ ਹੋ ਰਿਹਾ ਕਿਉਂਕਿ ਇਸਨੇ ਮਾੜੇ ਕਰਮ ਕੀਤੇ ਸਨ, ਸਿਰਫ ਇਹਦੇ ਡੰਡੇ ਕਰਕੇ। ਉਹ ਥੋੜ੍ਹੇ ਜਿਹੇ ਸਮੇਂ ਦੇ ਬਾਅਦ ਉਹ ਮੁੰਡਾ ਵੀ ਅਕਾਲ ਚਲਾਣਾ ਹੋ ਗਿਆ। ਉਹਦੀ ਮਾਂ ਐਵੇਂ ਹੀ ਸਾਰਾ ਦਿਨ ਉਹਨੇ ਰੋਈ ਜਾਇਆ ਕਰਨਾ ਤੇ ਪਰਮਾਤਮਾ ਅੱਗੇ ਗਿਲੇ ਸ਼ਿਕਵੇ ਕਰਦੀ ਰਿਹਾ ਕਰਨਾ, ਰੱਬਾ ਐਡੀ ਕਾਹਦੀ ਸਜ਼ਾ ਦਿੱਤੀ ਮੈਨੂੰ। ਕਹਿੰਦੇ ਇੱਕ ਦਿਨ ਵੱਡੀ ਭੈਣ ਦੇ ਮੁੰਡੇ ਨੇ ਦੁਖੀ ਹੋ ਕੇ ਕਹਿੰਦਾ, ਮਾਂ ਪਰਮਾਤਮਾ ਨੂੰ ਕਿਉਂ ਕੋਸਦੀ ਹੈ, ਇਹ ਤਾਂ ਉਹ ਸਜ਼ਾ ਹੈ ਤੈਨੂੰ ਤੇਰੇ ਕਰਮਾਂ ਦੀ ਜੋ ਮਿਲੀ ਹੈ। ਉਹ ਕਹਿੰਦੀ, ਮੈਨੂੰ ਕਾਹਦੀ ਸਜ਼ਾ, ਮੈਂ ਤਾਂ ਕਦੇ ਕੁਝ ਨਹੀਂ ਕੀਤਾ। ਉਹ ਦੱਸਦਾ, ਮਾਂ ਇੱਕ ਵਾਰੀ ਅਸੀਂ ਦੋਵੇਂ ਕੁੱਤੇ ਸੀ, ਜਿਸ ਦਿਨ ਇਹ ਮਾਂ ਦੇ ਕੋਲ ਆਇਆ ਜਿਹਦੇ ਮੱਖਣ ਵਾਲੇ ਕੌਲੇ ਵਿੱਚ ਮੈਂ ਸਾਰਾ ਮੂੰਹ ਪਾ ਦਿੱਤਾ, ਇਹਨੇ ਮੈਨੂੰ ਸਾਰਾ ਮੱਖਣ ਖਾਣ ਲਈ ਦੇ ਦਿੱਤਾ, ਪਰ ਜਿਸ ਦਿਨ ਇਹਨੇ ਤੇਰੇ ਮੱਖਣ ਖਾਧਾ ਤੂੰ ਇਹਦੇ ਡੰਡਾ ਮਾਰ ਕੇ ਇਹਦਾ ਲੱਕ ਤੋੜ ਦਿੱਤਾ। ਹੁਣ ਇਹ ਉਸੇ ਹੀ ਤਰ੍ਹਾਂ ਤੇਰਾ ਲੱਕ ਤੋੜ ਕੇ ਚਲਾ ਗਿਆ। ਇਸ ਕਰਕੇ ਉਹਨੇ ਮੈਨੂੰ ਖਾਣ ਦਿੱਤਾ ਸੀ ਤਾਂ ਉਸਦੀ ਦਿਨ ਰਾਤ ਚੌਗਣੀ ਤਰੱਕੀ ਹੁੰਦੀ ਗਈ। ਤੇ ਤੂੰ ਡੰਡਾ ਮਾਰਿਆ ਸੀ, ਤੇਰੇ ਘਰੋਂ ਡੰਡਾ, ਗਰੀਬੀ, ਦਲਿੱਦਰਤਾ ਤੇ ਸਾਰਾ ਕੁਝ ਤੇਰੇ ਘਰੋਂ ਲੈ ਗਿਆ, ਤੇਰਾ ਤਾਂ ਪਤਨ ਹੋ ਗਿਆ। ਇਸ ਕਰਕੇ ਜੇ ਕਦੇ ਵੀ ਘਰ ਵਿੱਚ ਕੁੱਤਾ, ਬਿੱਲੀ ਜਾਂ ਕੋਈ ਵੀ ਭੀਖ ਮੰਗਣ ਆਵੇ ਤਾਂ ਉਹਨੂੰ ਮਾਰੋ ਨਾ, ਜੇ ਹੋ ਸਕੇ ਇੱਕ ਰੋਟੀ ਦਾ ਟੁੱਕ ਪਾ ਦਿਓ। ਇਹੀ ਤੁਹਾਡੇ ਮਾੜੇ ਦਿਨ ਹਨ ਜੋ ਬਦਲ ਦੇਣਗੇ। ਤੁਹਾਡੇ ਤੇ ਕਦੇ ਮਾੜਾ ਸਮਾਂ ਨਹੀਂ ਆਵੇਗਾ, ਤੁਹਾਨੂੰ ਉਹਨਾਂ ਦੀਆਂ ਅਸੀਸਾਂ ਮਿਲ ਜਾਣਗੀਆਂ, ਕਿਉਂਕਿ ਬੇਜ਼ੁਬਾਨ ਦੇ ਢਿੱਡ 'ਚੋਂ ਨਿਕਲੀ ਅਸੀਸ ਹਮੇਸ਼ਾ ਪੂਰੀ ਹੁੰਦੀ ਹੈ। ਕਿਉਂਕਿ ਜਿਹੜਾ ਮਨੁੱਖ ਹੈ ਉਹ ਤਾਂ ਅਕਿਰਤ ਘਣ ਹੈ, ਉਹ ਤਾਂ ਕਿਸੇ ਦਾ ਭਲਾ ਜਿਹੜਾ ਹੈ ਉਸਨੂੰ ਇੱਦਾਂ ਹੀ ਗਵਾ ਦਿੰਦਾ ਹੈ, ਪਰ ਜਿਹੜੇ ਇਹ ਬੇਜ਼ੁਬਾਨ ਹੁੰਦੇ ਹਨ ਉਹ ਕਿਸੇ ਦੇ ਭਲੇ ਨੂੰ ਅਜਾਈਂ ਨਹੀਂ ਜਾਣ ਦਿੰਦੇ, ਉਹ ਤੁਹਾਡੀ ਦੁੱਗਣੀ ਰਾਖੀ ਕਰਨਗੇ। ਇਹ ਗੱਲਾਂ ਸਾਧ ਸੰਗਤ ਜੀ ਸੁਣਨ 'ਚ ਭਾਵੇਂ ਤੁਹਾਨੂੰ ਜ਼ਰੂਰ ਛੋਟੀਆਂ ਲੱਗਦੀਆਂ ਹੋਣਗੀਆਂ, ਪਰ ਹਮੇਸ਼ਾ ਤੁਹਾਡੇ ਘਰ ਵਿੱਚ ਬਰਕਤ ਲੈ ਕੇ ਆਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।